ਅੱਜ ਤੋਂ ਸਾਲ ਸੈਂਕੜੇ ਪਹਿਲਾਂ ਨੀ ਹੀਰ ਸਲੇਟੜੀਏ, ਬਾਬੇ ਨਾਨਕ ਨੇ ਸੀ ਹਲ ਧਰਤੀ ਤੇ ਵਾਇਆ। ਫੀਤਾ ਸੱਚ ਖੰਡ ਚੋਂ ਲਿਆ ਕੇ ਹੀਰੇ ਨਰਮੇ ਦਾ, ਧੰਨੇ ਭਗਤ ਦੇ ਕੋਲੋਂ ਆਪ ਸੀ ਬੁਝਵਾਇਆ। ਪਾਣੀ ਦਿੱਤਾ ਫੇਰ ਸੀ ਉਹਨੂੰ ਦੇਵਤਾ ਇੰਦਰ ਨੇ, ਖੁਰਪੇ ਰਵਿਦਾਸ ਦੇ ਨਾਲੇ ਨੀ ਗੜਵਾਇਆ। ਵਿੱਚ ਤਾਂ ਦਿਨਾਂ ਦੇ ਹੀਰੇ ਫੁੱਟ ਨਰਮੇ ਦੇ ਖਿੜਕੇ ਨੀ, ਮੈਂ ਸਦਕੇ ਸਦਕੇ ਕੋਪ ਕਾਪ ਦੀਆਂ ਪਰੀਆਂ ਤੋਂ ਚੁਗਵਾਇਆ। ਮੇਲੇ ਪਾਰਬਤੀ ਤੇ ਪਿੰਜਿਆ ਮਾਤਾ ਸੀਤਾ ਨੇ, ਮਾਈ ਲੋਈ ਕੋਲੋਂ ਸੂਤ ਨੀ ਕਤਵਾਇਆ। ਸੂਤ ਦੇਤਾ ਹੀਰੇ ਫਿਰ ਨੀ ਭਗਤ ਕਬੀਰ ਨੂੰ, ਲੈ ਕੇ ਰਾਮ ਨਾਮ ਦਾ ਪਟਕਾ ਉਸ ਬਣਾਇਆ। ਪਟਕਾ ਤੋਤਾ ਗੰਗਾ ਕੰਢੇ ਚੰਦ ਤੇ ਤਾਰਾਂ ਨੇ, ਮੈਂ ਸਦਕੇ ਸੂਰਜ ਦੇ ਉੱਤੇ ਫੜ ਕੇ ਕੰਨੀਆਂ ਆਪ ਸੁਕਾਇਆ। ਪਟਕਾ ਲੈ ਕੇ ਉਥੋਂ ਫੇਰ ਨੀ ਪੰਜਾਂ ਪੀਰਾਂ ਨੇ, ਉਹ ਮੱਝਾਂ ਚਾਰਦੇ ਨੀ ਹਾਂ ਰਾਂਝੇ ਕੋਲ ਪਹੁੰਚਾਇਆ। ਐਨੇ ਭਗਤਾਂ ਦੇ ਨੀ ਲੱਗੇ ਹੱਥ ਨੇ ਪਟਕੇ ਨੂੰ, ਮੈਂ ਸਦਕੇ ਪਟਕਾ ਯਾਰ ਕਰਨਾ ਦੇਵ ਨੇ ਸੱਚ ਸੁਣਾਇਆ।